ਉਹਨਾਂ ਦੇ ਭਰਾ, ਉਹਨਾਂ ਦੀ ਬੱਚੀਆਂ, ਉਹਨਾਂ ਦੀ ਸਿਸਟਰ ਜਿਹੜੇ ਬੈਠੇ ਐ, ਅੱਜ ਜਿੱਥੇ ਸਾਰਾ ਸ਼ਹਿਰ ਨਗਰ ਇਕੱਠਾ ਹੋ ਕੇ ਇਹਨਾਂ ਦੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਇੱਥੇ ਆਏ ਹੈ, ਕਿਉਂਕਿ ਵਿਕਾਸ ਹੁਣ ਨਹੀਂ ਮੋੜਿਆ ਨਹੀਂ ਜਾ ਸਕਦਾ, ਕੋਈ ਵੀ ਵਾਪਸ ਨਹੀਂ ਲੈ ਕੇ ਆ ਸਕਦਾ, ਕਿਸੇ ਬੰਦੇ ਕੋਲ ਇੰਨੀ ਖਮਤਾ ਹੈ। ਪਰ ਜਿਵੇਂ ਆਪਣੇ ਆਖਦੇ ਹੈ ਵੀ ਦੁੱਖ ਵੰਡਾਇਆ ਨਾਲ ਘਟਦਾ ਹੈ, ਅੱਜ ਤੁਹਾਡੇ ਦੁੱਖ ਦੇ ਵਿੱਚ ਸਾਰੇ ਸਾਂਝੇ ਹੈ, ਤੁਹਾਡੇ ਇਸ ਦਰਦ ਨੂੰ ਸਭ ਸਮਝਦੇ ਹੈ। ਪਰ ਉੱਥੇ ਹੀ ਆ ਵੀ ਦੇਖਣ ਵਾਲੀ ਗੱਲ ਹੈ ਵੀ ਜਦੋਂ ਜਦੋਂ ਇਸ ਕਿਸਮ ਦੀ ਸ਼ਖਸੀਅਤ ਵਿਕਾਸ ਬੱਗਾ ਜੀ ਚਾਹੇ ਜਿਸ ਸੋਚ ਦੇ ਪ੍ਰਤੀਕ ਸੀਗੇ, ਜਿਸ ਆਸਥਾ ਦੇ ਪ੍ਰਤੀਕ ਸੀ, ਜਿਸ ਆਸਥਾ ਨੂੰ ਲੈ ਕੇ ਅੱਜ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਮੈਂ ਬੜਾ ਸੋਚ ਸਮਝ ਕੇ ਆ ਵਰਡ ਇਸਤੇਮਾਲ ਕਰ ਰਿਹਾ, ਸ਼ਬਦ ਜਿਹੜਾ ਇਸਤੇਮਾਲ ਕਰ ਰਿਹਾ, ਨਿਸ਼ਾਨਾ ਬਣਾਇਆ ਗਿਆ। ਆ ਕੋਈ ਤੁਰੇ ਜਾਂਦੇ ਨੇ, ਕਿਸੇ ਨੇ ਕੋਈ ਚੋਰ ਉਚੱਕਾ ਜਾਂ ਖੋਹ ਦੇ ਚੱਲ ਕੇ ਕਤਲ ਨਹੀਂ ਹੋਇਆ। ਉਹਨਾਂ ਦੀ ਆਸਥਾ ਤੇ ਆ ਜਿਹੜਾ ਸਮਾਂ, ਟਾਈਮਿੰਗ ਜਿਸ ਸਮੇਂ ਦੇ ਅੰਦਰ ਹੋਇਆ ਹੈ, ਆ ਮੈਂ ਸਮਝਦਾ ਇੱਕ ਵਾਰੀ ਫੇਰ ਤੋਂ ਪੰਜਾਬ ਦੀ ਜਿਹੜੀ ਉਹ ਫਾਲਟ ਲਾਈਨ ਹੈ, ਜਿਹੜੇ ਬਾਰ-ਬਾਰ ਪੰਜਾਬ ਦੇ ਭਾਈਚਾਰਕ ਸਾਂਝ ਦਾ ਇਮਤਿਹਾਨ ਲੈਣ ਵਾਸਤੇ ਕੋਈ ਨਾ ਕੋਈ ਅਜਿਹਾ ਮੁਕਾਮ ਖੜਾ ਹੁੰਦਾ ਹੈ, ਇੱਕ ਵਾਰ ਫੇਰ ਤੋਂ ਸਾਡੇ ਭਾਈਚਾਰਕ ਸਾਂਝ ਦਾ ਇਮਤਿਹਾਨ ਲੈਣ ਦੀ ਕੋਸ਼ਿਸ਼ ਕੀਤੀ ਗਈ ਹੈ। ਸਰ ਬੜੇ ਸਿੰਪਲ ਜੇ ਜਟਕੂ ਭਾਸ਼ਾ ਦੇ ਅੰਦਰ ਪਿੰਡਾਂ ਦੇ ਸੱਥਾਂ 'ਚ ਬੈਠ ਕੇ ਜਿਹੜਾ ਨਹੀਂ ਕੋਈ ਮੇਰੇ ਵਰਗਾ ਅਨਪੜ੍ਹ ਬੈਠਾ ਹੈ ਸਾਥੀ, ਉਹ ਵੀ ਸਮਝਦਾ ਹੈ ਕਿ ਆ ਇੱਕ ਟਾਰਗੇਟਿਡ ਕਿਲਿੰਗ ਹੈ। ਇੱਕ ਮਕਸਦ ਦੇ ਨਾਲ ਅੱਜ ਵਿਕਾਸ ਜੀ ਦੀ ਆ ਕੁਰਬਾਨੀ ਲਈ ਗਈ ਹੈ। ਉਹ ਮਕਸਦ ਹੈ ਆਪਣੇ ਰਾਜਨੀਤਿਕ ਹਿੱਤਾਂ ਦੀ ਪੂਰਤੀ ਕਰਨ ਵਾਸਤੇ, ਲੋਕਾਂ ਨੂੰ ਉਕਸਾਉਣ ਵਾਸਤੇ, ਪੰਜਾਬ ਦੀ ਅਮਨ ਚਾਰ ਅਮਨ ਭਾਈਚਾਰਕ ਸਾਂਝ, ਅਮਨ ਸ਼ਾਂਤੀ ਨੂੰ ਉਹਦੇ ਉੱਤੇ ਫੇਰ ਉਹਦਾ ਇਮਤਿਹਾਨ ਲੈਣ ਵਾਸਤੇ ਆ ਇੱਕ ਬਹੁਤ ਹੀ ਕੋਝਾ ਸ਼ੜਯੰਤਰ ਹੈ। ਇਸ ਸ਼ੜਯੰਤਰ ਆ ਕੋਈ ਪਹਿਲਾ ਨਹੀਂ, ਆ ਕੋਈ ਆਖਰੀ ਨਹੀਂ ਸਕਦਾ। ਗਗਨੇਜਾ ਜੀ ਦੇ ਸਮੇਂ ਤੋਂ ਚੱਲਦਾ ਆ ਰਿਹਾ। ਕਿੰਨੇ ਬਾਰ-ਬਾਰ ਘਟਨਾਵਾਂ ਘਟਣਗੀਆਂ, ਹੁਣ ਵੀ ਘਟੀ ਹੈ, ਪਰ ਚਿੰਤਾ ਦਾ ਵਿਸ਼ਾ ਹੈ ਵੀ ਜਿਸ ਪਾਵਨ ਧਰਤੀ ਤੇ ਆਪਾਂ ਖੜੇ ਆ, ਜਿਸ ਪਾਵਨ ਸਮੇਂ ਤੇ ਆਪਾਂ ਖੜੇ ਆ, ਜਦੋਂ ਖਾਲਸੇ ਦੀ ਸਰਜਣਾ ਦੀ ਅੱਜ ਤਾਈਂ ਲੋਕ ਜਸ਼ਨ ਮਨਾ ਰਹੇ ਹੈ, ਉਹਦੇ ਵਿੱਚ ਇਸ ਕਿਸਮ ਦਾ ਹਾਦਸਾ ਵਾਪਰਨਾ ਤੇ ਇਸ ਧਰਤੀ ਤੇ ਵਾਪਰਨਾ, ਉਹ ਮੈਂ ਸਮਝਦਾ ਵੀ ਅੱਜ ਮੈਨੂੰ ਹੈਰਾਨੀ ਹੈ ਇਸ ਗੱਲ ਦੀ ਵੀ ਘੱਟੋ ਘੱਟ ਕਹਤੇ ਤੈਂ ਕੀ ਦਰਦ ਨਾ ਆਇਓ। ਐਡਮਿਨਿਸਟ੍ਰੇਸ਼ਨ ਛੱਡੋ, ਮੈਂ ਮੁੱਖ ਮੰਤਰੀ ਸਾਹਿਬ ਦੀ ਗੱਲ ਕਰਦਾ। ਅੱਜ ਉਹਨਾਂ ਦੀ ਨਹੀਂ ਜਵਾਬਦੇਹੀ ਬਣਦੀ ਸੀ, ਉੱਥੋਂ ਫੋਨ ਕਰਕੇ ਪੁੱਛ ਲੈਂਦੇ ਜੇ ਸ਼ਾਮ ਤੁਰੇ ਫਿਰਦੇ ਐ, ਇੱਥੇ ਫੋਨ ਕਰਕੇ ਕਹਿ ਦਿੰਦੇ ਡੀਸੀ ਨੂੰ ਜਾਂ ਇੱਥੇ ਡੀਆਈਜੀ ਨੂੰ, ਐਸਐਸਪੀ ਨੂੰ ਵੀ ਜਾ ਕੇ ਪਰਿਵਾਰ ਦਾ ਪਤਾ ਲਓ, ਮੇਰੇ ਕੰਨੇ ਉਹਨਾਂ ਦਾ ਦੁੱਖ ਸਾਂਝਾ ਕਰਕੇ ਆਓ, ਉਹਨਾਂ ਨੂੰ ਸੰਤਾਵਨਾ ਦਿਓ ਵੀ ਸਾਡੀ ਸਰਕਾਰ ਤੁਹਾਡੇ ਨਾਲ ਖੜੀ ਹੈ। ਪਰ ਆ ਪਹਿਲੀ ਘਟਨਾ ਨਹੀਂ, ਮੈਂ ਹੁਣ ਰਸਤੇ 'ਚ ਆ ਰਿਹਾ ਸੀਗਾ, ਮੈਂ ਅਜੇ ਵੀਰ ਹੋਰਾਂ ਨੂੰ ਪੁੱਛ ਰਿਹਾ ਸੀਗਾ, ਇਹਨਾਂ ਨੇ ਦੱਸਿਆ ਜੀ ਆਹ ਕੋਈ ਪਹਿਲੀ ਵਾਰੀ ਇਹ ਜੀ ਘਟਨਾ ਨਹੀਂ ਇਸ ਇਲਾਕੇ ਦੇ ਅੰਦਰ। ਇੱਥੇ ਬਾਈ ਦੇ ਦਰ ਵੀਹ ਹਜ਼ਾਰ ਬਾਈ ਦੇ ਅੰਦਰ ਥਾਣੇ ਦੇ ਅੰਦਰ, ਕਲਮਾ ਥਾਣੇ ਦੇ ਅੰਦਰ, ਕਲਮਾ ਚੌਂਕੀ ਦੇ ਅੰਦਰ ਬੰਬ ਬਲਾਸਟ ਹੋਇਆ। ਮੈਂ ਪੁੱਛਣਾ ਚਾਹੂੰਗਾ ਇਸ ਐਡਮਿਨਿਸਟ੍ਰੇਸ਼ਨ ਨੂੰ ਵੀ ਉਹਦਾ ਕੋਈ ਪਤਾ ਲੱਗਿਆ ਕੌਣ ਲੋਕ ਸੀਗੇ ਜਿਨ੍ਹਾਂ ਨੇ ਉੱਥੇ ਆ ਕੇ ਬੰਬ ਬਲਾਸਟ ਕੀਤਾ? ਸਭ ਕਿਸੇ ਦੇ ਘਰੇ ਕੋਈ ਪਟਾਕਾ ਤਾਂ ਹੈ ਨਹੀਂ, ਬੰਬ ਦੀ ਗੱਲ ਕਰੀ ਜਾਂਦੇ ਆ। ਇੱਥੇ ਪਾਕਿਸਤਾਨ ਦੇ ਝੰਡੇ ਮਿਲੇ, ਪਾਕਿਸਤਾਨ ਦੇ ਬਲੂਨਸ ਮਿਲੇ ਸੰਦੋਏ ਪਿੰਡ ਦੇ ਅੰਦਰ, ਉਹਨਾਂ ਦਾ ਕੋਈ ਹੈ ਕੋਈ ਪਤਾ ਲੱਗਿਆ? ਅੱਜ ਕਿਸੇ ਨੇ ਉਹਦੀ ਜਾਂਚ ਪੜਤਾਲ ਕੀਤੀ? ਪਰ ਮੈਂ ਇਸ ਤੋਂ ਵੀ ਅੱਗੇ ਜਾ ਕੇ ਗੱਲ ਕਰੂੰਗਾ ਸ਼ਰਮਾ ਜੀ, ਆਹ ਵੀ ਝੰਡਾ ਮਿਲ ਗਿਆ ਪਾਕਿਸਤਾਨ ਦਾ, ਇੱਕ ਸ਼ਬਦ ਹੁੰਦਾ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ, ਰੈੱਡ ਹੈਰਿੰਗ ਲਟਕਾਤੀ ਵੀ ਆਪੇ ਆਪ ਲੋਕ ਕਹਿ ਦੇਣਗੇ ਵੀ ਪਾਕਿਸਤਾਨ ਵਾਲਿਆਂ ਦਾ ਹੱਥ ਹੈ, ਕਿਉਂਕਿ ਪਾਕਿਸਤਾਨ ਦੀ ਜਿਹੜੀ ਨੀਅਤ ਹੈ ਹਮੇਸ਼ਾ ਹੀ ਪੰਜਾਬ ਨੂੰ ਡੀਸਟੇਬਲਾਈਜ਼ ਕਰਨ ਦੀ ਰਹੀ ਹੈ। ਪਰ ਪੰਜਾਬ ਦੇ ਅੰਦਰ ਵੀ ਕੋਈ ਸਾਰੇ ਇੱਥੇ ਸਾਧ ਨਹੀਂ ਬੈਠੇ, ਪੰਜਾਬ ਦੇ ਅੰਦਰ ਵੀ ਚਿੱਟੀ ਪੱਗ ਜਾਂ ਚਿੱਟੇ ਕੱਪੜੇ ਪਹਿਨਣ ਨਾਲ ਪਾਉਣ ਦੇ ਨਾਲ ਮਨ ਸਫੇਦ ਨਹੀਂ ਹੁੰਦੇ ਸਾਹਿਬ। ਇੱਥੇ ਜਿਹੜੀ ਆ ਦੋ ਫਾਲਟ, ਜਿਹੜੀ ਫਾਲਟ ਲਾਈਨ ਦੀ ਮੈਂ ਗੱਲ ਕਰ ਰਿਹਾ, ਇਹਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਬਾਰ-ਬਾਰ ਕੀਤੀ ਜਾਂਦੀ ਹੈ। ਮੈਂ ਹੈਰਾਨ ਹਾਂ ਵੀ ਇੰਨੇ ਇਕੱਠ ਦੇ ਵਿੱਚ ਆ ਕੇ ਉਕਸਾਉਣ ਦੀ ਕੋਸ਼ਿਸ਼ ਕੋਈ ਕਰੇ ਸਾਹਿਬ, ਆ ਬਹੁਤ ਹੀ ਸ਼ਰਮਿੰਦਾ, ਬਹੁਤ ਹੀ ਸ਼ਰਮਨਾਕ ਮੁਕਾਮ ਹੈ। ਮੈਂ ਤੁਹਾਡੀ ਸਾਰਿਆਂ ਦੀ ਦਾਦ ਦੇਣਾ, ਆਹ ਇਮਤਿਹਾਨ ਇਕੱਲਾ ਅੱਜ ਆਹ ਇੱਕ ਇਮਤਿਹਾਨ ਨਹੀਂ, ਬਾਰ-ਬਾਰ ਇਮਤਿਹਾਨ ਆਉਣਗੇ। ਆ ਤੁਹਾਨੂੰ ਟੈਸਟ ਕੀਤਾ ਜਾ ਰਿਹਾ ਵੀ ਕਿੱਥੇ ਜਾ ਕੇ ਪੰਜਾਬ ਵਾਲਿਆਂ ਦਾ ਕਿੱਥੇ ਜਿਗਰਾ ਜਾ ਕੇ ਭਾਈਚਾਰਕ ਸਾਂਝ ਕਿੱਥੇ ਟੁੱਟਦੀ ਹੈ। ਤੁਸੀਂ ਮਜ਼ਬੂਤ ਰਹਿਣਾ ਸਾਥੀਓ, ਏਕਾ ਹੀ ਸਭ ਤੋਂ ਵੱਡੀ ਗੱਲ ਹੈ। ਸਭ ਇੱਥੇ ਕੋਈ ਪਾਰਟੀਬਾਜ਼ੀ ਨਹੀਂ, ਇੱਥੇ ਹਰੇਕ ਪਾਰਟੀ ਦੇ ਲੋਕ ਖੜੇ ਹੈ, ਚਾਹੇ ਸਰਕਾਰ ਕਿਸੇ ਦੀ ਹੋਵੇ, ਉਹਨਾਂ ਦੇ ਲੋਕ ਵੀ ਇਹ ਸ਼ਰਮਿੰਦਾ ਮਹਿਸੂਸ ਕਰ ਰਹੇ ਆ, ਆਪ ਵਾਲੇ ਵੀ ਆ ਕਰ ਕੀ ਰਹੇ ਆ ਸਾਡੇ ਵਾਲੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ। ਸਾਰਿਆਂ ਦੀ ਸਹਿ ਅੱਜ ਸਹਾਨੁਭੂਤੀ ਹੈ, ਕਿਉਂਕਿ ਅੱਜ ਜੇ ਇਹਨਾਂ ਦੇ ਪਰਿਵਾਰ 'ਚ ਵਾਪਰਿਆ, ਕੱਲ ਕਿਸੇ ਹੋਰ ਦੇ ਵੀ ਵਾਪਰ ਸਕਦਾ ਸਾਹਿਬ। ਆਇਆ ਨਹੀਂ ਵੀ ਕੋਈ ਇੱਕ ਦਾ ਕਿਸੇ ਦੀ ਸ਼ੰਭੂ ਡੈਥ ਹੁੰਦੀ ਹੈ ਜਾ ਕੇ ਉਹਦੇ 'ਚ ਪੰਜਾਬ ਖੜਾ ਹੋ ਜਾਂਦਾ। ਪੰਜਾਬ ਹਰੇਕ ਆਪਣੇ ਬੱਚੇ ਦੇ ਉੱਤੇ ਪਹਿਰਾ ਦੇਣ ਵਾਸਤੇ ਸਕਸ਼ਮ ਹੈ। ਹਰੇਕ ਬੱਚੇ ਦੀ ਜਾਨ ਉਸੇ ਤਰ੍ਹਾਂ ਹੀ ਉਹਨਾਂ ਦੇ ਪਰਿਵਾਰ ਨੂੰ ਪੁੱਛੋ, ਆ ਬੱਚੀ ਨੂੰ ਦੇਖੋ, ਵਿਚਾਰੀ ਬੱਚੀ ਨੂੰ ਜਿਹਦਾ ਪਤਾ ਹੀ ਨਹੀਂ ਵੀ ਇਹਦੇ ਪਿਤਾ ਦਾ ਹੋਇਆ ਕੀ ਹੈ।
ਉਹਨਾਂ ਦੇ ਦੁੱਖ ਨੂੰ ਕੌਣ ਸਮਝੂਗਾ? ਸਭ ਪੰਜਾਬ ਸਮਝਦੇ। ਪੰਜਾਬ ਦਾ ਜਿਹੜੇ ਖਾਲਸਾ ਦੀ ਸਰਜਣਾ ਕੀਤੀ ਸੀ ਇਸ ਕਰਕੇ ਵੀ ਜ਼ਬਰ ਤੇ ਧੱਕੇ ਦੇ ਖਿਲਾਫ ਅੱਜ ਜ਼ਬਰ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਦੇ ਨਾਲ ਤੇ ਸਰਕਾਰ ਸੁੱਤੀ ਪਈ ਹੈ। ਇਸ ਸਰਕਾਰ ਨੂੰ ਸਭ ਤੋਂ ਪਹਿਲਾਂ ਬੇਨਤੀ, ਮੈਂ ਮਾਤਾ ਜੀ ਤੁਹਾਨੂੰ ਇੱਕ ਤਾਂ ਕਹਿਣਾ ਚਾਹੁੰਦਾ, ਜਿੱਥੇ ਸਾਰਾ ਇਲਾਕਾ ਤੁਹਾਡੇ ਨਾਲ ਖੜਾ ਹੈ, ਸਾਰਾ ਪੰਜਾਬ ਤੁਹਾਡੇ ਨਾਲ, ਮੈਂ ਇੱਕ ਪੰਜਾਬੀ ਹੋਣ ਦੇ ਨਾਤੇ, ਨਾ ਕਿ ਇਕੱਲੇ ਬੀਜੇਪੀ ਦੇ ਤੌਰ ਤੇ, ਪੰਜਾਬੀ ਹੋਣ ਦੇ ਨਾਤੇ ਕਹਿਣਾ ਚਾਹੁੰਦਾ ਵੀ ਜਿਹੜਾ ਵੀ ਸੱਚੇ ਦਿਲੋਂ ਪੰਜਾਬੀ ਹੈ, ਕਿਸੇ ਧਰਮ ਨਾਲ ਸੰਬੰਧ ਰੱਖਦਾ ਹੈ, ਕਿਤੇ ਪਾਰਟੀ ਨਾਲ ਸੰਬੰਧ ਰੱਖਦਾ ਹੈ, ਉਹ ਅੱਜ ਤੁਹਾਡੇ ਦੁੱਖ ਦੇ ਨਾਲ ਤੁਹਾਡਾ ਸਾਂਝਾ ਹੈ ਤੇ ਤੁਹਾਡੇ ਹੱਕ ਵਾਸਤੇ ਨਿਆਂ ਦੀ ਜਿਹੜੀ ਮੰਗ ਹੈ। ਸਭ ਸਾਡੀ ਮੰਗ, ਪਰਿਵਾਰ ਨੇ ਕਿਹਾ ਵੀ ਸਾਨੂੰ ਜਿਹੜੇ ਕਾਤਲ ਹੈ ਪਕੜੇ ਜਾਣ। ਮੈਂ ਇੱਕ ਕਦਮ ਅੱਗੇ ਜਾ ਕੇ ਗੱਲ ਕਰੂੰਗਾ ਸਰ, ਉਹ ਤਾਂ ਕੋਈ ਨਾ ਕੋਈ, ਅੱਜ ਕੱਲ ਪੰਜਾਬ ਦਾ ਹਾਲਾਤ ਇੰਨੇ ਮਾੜੇ ਹੈ, ਪੰਜਾਹ ਹਜ਼ਾਰ ਰੁਪਏ 'ਚ ਕੋਈ ਨਾ ਕੋਈ ਕਤਲ ਕਰਨ ਵਾਲਾ ਮਿਲ ਜੂਗਾ ਸਾਹਿਬ ਇੱਥੇ। ਆ ਨਸ਼ੇ ਦਾ ਜਿਹੜਾ ਪ੍ਰਕੋਪ ਹੈ, ਕੱਲੇ ਘਰ ਨਹੀਂ ਉਜਾੜੇ ਉਹਨਾਂ ਲੋਕਾਂ ਨੂੰ ਅੱਜ ਨਸ਼ੇ ਦੇ ਬਸ ਇੰਨਾ ਕਰਤਾ, ਕਿਸੇ ਨੂੰ ਪੰਜਾਹ ਹਜ਼ਾਰ ਲੱਖ ਲੱਖ ਰੁਪਏ ਦੇ ਕੇ ਭੇਜ ਦਿਓ, ਜਾਂ ਵੀ ਉਹ ਵਿਕਾਸ ਤੁਰਿਆ ਫਿਰਦਾ ਜਾਂ ਸੁਨੀਲ ਤੁਰਿਆ ਫਿਰਦਾ, ਠੋਕ ਦੇ, ਉਹ ਠੋਕ ਵੀ ਦੇਣਗੇ। ਮਸਲਾ ਉਸ ਗੁੰਡੇ ਦਾ, ਉਸ ਹਤਿਆਰੇ ਦਾ ਨਹੀਂ, ਮਸਲਾ ਹੈ ਇਹਦੇ ਪਿੱਛੇ ਕੌਣ ਹੈ ਸਾਹਿਬ, ਉਹਦੇ ਪਿੱਛੇ ਕੌਣ ਹੈ, ਸਾਜ਼ਿਸ਼ਕਰਤਾ ਕੌਣ ਹੈ, ਕਿਹਨੇ ਆ ਕੋਝੀ ਚਾਲ ਘੜੀ ਹੈ, ਕਿਹਨੇ ਉਹ ਬੰਦਾ ਅੱਜ ਇੱਥੇ ਇਸ ਪਾਵਨ ਧਰਤੀ ਦੇ ਉੱਤੇ ਆ ਕੇ ਨਿਗਾਹ ਕਰਕੇ ਵੀ ਇੱਥੇ ਜਿਹੜੀ ਭਾਈਚਾਰਕ ਸਾਂਝ ਹੈ, ਪੰਜਾਬ ਆਪਣੇ ਆਪ 'ਚ ਕ੍ਰੈਡਲ ਆਫ ਇੱਕ ਇੱਥੇ ਭਾਈਚਾਰਕ ਸਾਂਝ ਦਾ ਜਿੰਦੀ ਜਾਗਦੀ ਮਿਸਾਲ ਹੈ ਪੰਜਾਬ ਆਪਣੇ ਆਪ 'ਚ। ਤੇ ਆਹ ਤਾਂ ਪਾਵਨ ਧਰਤੀ ਹੈ ਸਭ, ਗੁਰੂ ਮਹਾਰਾਜ ਦੇ ਇੱਥੇ ਚਰਨ ਛੋਹ ਧਰਤੀ ਹੈ, ਇੱਥੇ ਖਾਲਸਾ ਅੱਜ ਜੈ ਜੈਕਾਰ ਹੋ ਰਹੀ ਹੈ, ਉੱਥੇ ਇਸ ਕਿਸਮ ਦੀ ਸੋਚ ਦਾ ਵਾਪਰਨਾ ਮੈਂ ਸਮਝਦਾ ਇਹ ਸਰਕਾਰ ਛੱਡ ਕਿਤੇ ਵੀ ਬੈਠੀ ਸਰਕਾਰ ਦੇ ਕੰਨਾਂ ਖੋਲਣ ਦੇ, ਅੱਖ ਖੋਲਣ ਵਾਸਤੇ ਇੱਕ ਕਾਫੀ ਸੀ। ਪਰ ਮੈਨੂੰ ਇਸ ਗੱਲ ਦੀ ਮੈਂ ਸ਼ਰਮਿੰਦਾ ਮਹਿਸੂਸ ਕਰ ਰਿਹਾ ਵੀ ਅੱਜ ਤਾਈਂ ਕਿਸੇ ਨੇ ਆ ਕੇ ਵਾਹ ਨਹੀਂ ਲਈ, ਅੱਜ ਇੰਨਾ ਸਮਾਂ ਹੋ ਗਿਆ, ਅੱਜ ਤਾਈਂ ਬੈਠੇ ਇੱਥੇ ਆ ਕੇ। ਮੇਰੀ ਇਸ ਐਡਮਿਨਿਸਟ੍ਰੇਸ਼ਨ ਨੂੰ ਮੈਂ ਕੋਈ ਚੇਤਾਵਨੀਆਂ ਦੇਣ 'ਚ ਜ਼ਿਆਦਾ ਯਕੀਨ ਨਹੀਂ ਕਰਦਾ ਸਾਹਿਬ। ਉਹਨਾਂ ਨੂੰ ਵੀ ਪਤਾ ਹੈ ਵੀ ਜਿਹੜੇ ਲੋਕ ਇੱਥੇ ਬੈਠੇ ਹੈ ਉਹ ਆਪਣੀ ਗੱਲ ਦੇ ਪੱਕੇ ਹੈ। ਮੈਂ ਇਸ ਐਡਮਿਨਿਸਟ੍ਰੇਸ਼ਨ ਨੂੰ ਇੰਨੀ ਬੇਨਤੀ ਕਰੂੰਗਾ, ਆ ਕੇ ਇਸ ਪਰਿਵਾਰ ਦੀ ਗੱਲ ਸੁਣ ਕੇ ਇਹਨਾਂ ਦੇ ਜਿਹੜੀਆਂ ਮੰਗਾਂ ਹੈ ਜਾਇਜ਼, ਇਹਨਾਂ ਦੀਆਂ ਮੰਗਾਂ ਹੈ, ਇਸ ਤੋਂ ਜਾਇਜ਼ ਕੋਈ ਹੋ ਨਹੀਂ ਸਕਦਾ। ਇਹਨਾਂ ਦੇ ਕਾਤਲਾਂ ਦਾ ਪਤਾ ਲੱਗੇ, ਸਾਜ਼ਿਸ਼ਕਰਤਾ ਦਾ ਪਤਾ ਲੱਗੇ, ਇਹਨਾਂ ਦੇ ਪਰਿਵਾਰ ਨੂੰ ਕਿਸ ਤਰ੍ਹਾਂ ਆਪਣੇ ਪੈਰਾਂ ਤੇ ਸਰਕਾਰ ਕਰੂਗੀ। ਇਹਨਾਂ ਦੀ ਧਰਮ ਪਤਨੀ ਬੱਗਾ ਜੀ ਦੀ, ਜਿਨ੍ਹਾਂ ਨੇ ਆਪ ਨਰਸਿੰਗ ਦਾ ਕਰ ਰੱਖਿਆ, ਇਹਨਾਂ ਦੇ ਅੱਗੇ ਦੋ ਜਿਹੜੀ ਬੱਚੀਆਂ, ਇਹਨਾਂ ਦਾ ਪਾਲਣ ਪੋਸ਼ਣ ਪੜ੍ਹਾਈ ਦਾ ਕੌਣ, ਸਮਾਜ ਸਕਸ਼ਮ ਹੈ ਪਰ ਸਰਕਾਰ ਦੀ ਜ਼ਿੰਮੇਵਾਰੀ ਹੈ ਸਰ, ਸਰਕਾਰ ਨੂੰ ਆਪਣੇ ਜ਼ਿੰਮੇਵਾਰੀ ਨਿਭਾਉਣ ਦਾ ਕੰਮ ਆਪਣਾ ਹੈ। ਆਪਾਂ ਸਾਰੇ ਇਸ ਮਕਸਦ ਵਾਸਤੇ ਇਕੱਠੇ ਹਾਂ ਤੇ ਚਾਹੇ ਕਿਸੇ ਇੱਕ ਸਾਥੀ ਨੂੰ ਮੈਂ ਕਹੂੰਗਾ ਜਾਣ ਦਿਓ, ਕਿਸੇ ਨੇ ਜਾਣਾ, ਕਿਸੇ ਦਾ ਟਰੱਕ ਜਾਂ ਕਿਸੇ ਦਾ ਆਪਰੇਸ਼ਨ ਹੋਣਾ ਹੋਣ ਦਿਓ, ਪਰ ਅਸੀਂ ਸਮਾਜ ਦੇ ਨਾਲ ਧੱਕਾ ਨਹੀਂ ਹੋਣ ਦਿਆਂਗੇ ਸਾਹਿਬ।
ਜਦ ਤਾਈਂ ਐਡਮਿਨਿਸਟ੍ਰੇਸ਼ਨ ਇੱਥੇ ਆ ਕੇ ਨਹੀਂ ਗੱਲ ਕਰਕੇ ਪਰਿਵਾਰ ਦੇ ਦੁੱਖ ਸੁੱਖ ਦਾ ਕੋਈ ਆ ਕੇ ਇੱਥੇ ਪੱਕੀ ਗਰੰਟੀ ਨਹੀਂ ਕਰਦੀ ਸਾਹਿਬ, ਉਦੋਂ ਤਾਈਂ ਆ ਤਾਂ ਇਸੇ ਤਰ੍ਹਾਂ ਹੀ ਬੈਠਾਂਗੇ ਸਾਹਿਬ। ਕਿਸੇ ਦੀ ਅਗਰ ਕੋਆਪਰੇਸ਼ਨ ਹੈ, ਜਾਣ ਦਿਓ ਸਾਹਿਬ। ਮੇਰੀ ਬੇਨਤੀ, ਹੱਥ ਕਰਕੇ ਸਾਈਡ ਚੋਂ ਕੱਢਣ ਦਿਓ, ਕਿਹਨੂੰ ਕੋਈ ਬਾਹਲੀ ਕਾਹਲ ਹੋਈ ਖੜੀ ਹੈ, ਕਰਵਾਉਣ ਦਿਓ ਆਪਰੇਸ਼ਨ। ਪਰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇ ਆਪਾਂ ਕਿਸੇ ਇਹ ਜੇ ਇੱਕ ਸ਼ਖਸ ਜਾਂ ਕੋਈ ਇਹ ਜੇ ਹੋਰ ਕੋਈ ਸ਼ਖਸ ਆ ਕੇ ਇਹ ਜੇ ਮੌਕੇ 'ਚ ਗਮਗੀਨ ਮੌਕੇ ਦੇ ਅੰਦਰ ਭੜਕਾਉਣ ਦਾ ਕੋਈ ਇਸ ਕਿਸਮ ਦਾ ਬਿਆਨ ਛੱਡੇ ਜਾਂ ਕੋਈ ਇਸ ਹਰਕਤ ਕਰੇ, ਆਪਾਂ ਅੱਖਾਂ ਮੀਚਣੀਆਂ, ਆਪਾਂ ਪੰਜਾਬ ਦੇਖਣਾ ਸਾਹਿਬ। ਪੰਜਾਬ ਦੇ ਅੰਦਰ ਉਹ ਅੱਗ ਨਹੀਂ ਲੱਗਣ ਦੇਣੀ ਆਪਾਂ। ਇਹ ਲੋਕ ਤਾਂ ਵੋਟਾਂ ਵਾਸਤੇ ਕੁਝ ਵੀ ਕਰ ਜਾਣਗੇ, ਪਰ ਆਪਣੇ ਬੱਚਿਆਂ ਨੇ, ਇਹਨਾਂ ਦਾ ਭਵਿੱਖ ਹੈ, ਜਿਹੜੀ ਬੱਚੀਆਂ ਇਹਨਾਂ ਦਾ ਭਵਿੱਖ ਦੇ ਆਪਾਂ ਆਪਾਂ ਨਿਗਹਿਬਾਨ ਹਾਂ ਸਭ। ਇਸ ਕਰਕੇ ਮੇਰੀ ਬੇਨਤੀ ਹੈ, ਭਾਈਚਾਰਕ ਸਾਂਝ ਦਾ ਟੀਚਾ ਰੱਖ ਕੇ ਉਹਦੇ ਬਾਅਦ ਕੋਈ ਗੱਲ ਕਰਨੀ ਆਪਾਂ। ਉਸ ਸਾਂਝ ਨੂੰ ਬਣਾਏ ਰੱਖੀਏ, ਪੰਜਾਬ ਦੀ ਜਿਹੜੀ ਪਹਿਚਾਣ ਉਹਨੂੰ ਬਣਾਏ ਰੱਖੀਏ, ਪੰਜਾਬੀਆਂ ਦਾ ਭਾਈਚਾਰਕ ਸਾਂਝ ਏਕਤਾ ਬਣਾਈ ਰੱਖੀਏ। ਇਹਦੇ ਕਰਕੇ ਅੱਜ ਬੈਠੇ ਆ। ਪਰ ਮੈਂ ਜਦੋਂ ਤਾਈਂ ਇੱਥੋਂ ਨਹੀਂ ਉੱਠਦਾ ਸਾਹਿਬ, ਚਾਹੇ ਸਾਰੇ ਜਾਂਦੇ ਰਹੋ, ਮੈਂ ਇਕੱਲਾ ਹੀ ਬੈਠਾ ਇੱਥੇ, ਮੈਂ ਕਾਫੀ ਹਾਂ ਜਦ ਤੇ ਐਡਮਿਨਿਸਟ੍ਰੇਸ਼ਨ ਆ ਕੇ ਪਰਿਵਾਰ ਦਾ ਦੁੱਖ ਨਹੀਂ ਦੇਖਦਾ।
ਮੰਤਰੀ ਜੀ ਤਾਂ ਹਜੇ ਤੱਕ ਨਹੀਂ ਪਹੁੰਚੇ ਜੀ ਇੱਥੇ।
ਅਸੀਂ ਬੈਠੇ ਹਾਂ ਸਾਹਿਬ, ਇੱਥੇ ਬੈਠੇ।